ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਜੀ ਪਾਣੀਆਂ ਦਾ ਮਸਲਾ ਜੋ ਚੱਲ ਰਿਹਾ ਹੈ ਕਿ ਸਿੱਧਾ ਹੀ ਸੈਂਟਰ ਗੌਰਮੈਂਟ ਦੇ ਮੰਤਰੀ ਸਾਹਿਬ ਨੂੰ ਖੱਟੜ ਜੀ ਨੇ, ਉਹਨਾਂ ਨੇ ਸਿੱਧਾ ਹੀ ਹੁਕਮ ਕਰ ਦਿੱਤਾ ਕਿ ਪੰਜਾਬ ਦਾ ਪਾਣੀ ਜਿਹੜਾ ਉਹ ਹਰਿਆਣਾ ਨੂੰ ਦੇ ਦਿੱਤਾ ਜਾਏ। ਭਾਖੜਾ ਡੈਮ ਦੇ ਉੱਤੋਂ ਪੰਜਾਬ ਦਾ ਪਾਣੀ ਜਿਹੜੀ ਦੇਣ ਦੀਆਂ ਖਬਰਾਂ ਚੱਲ ਰਹੀਆਂ ਨੇ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਮੰਤਰੀ ਸਾਹਿਬਾਨ ਤੇ ਹੋਰ ਜੋ ਵੀ ਭਾਜਪਾ ਲੀਡਰਾਂ ਦੇ ਦਫ਼ਤਰਾਂ ਅੱਗੇ ਧਰਨੇ ਰੱਖਣ ਦੀਆਂ ਦੁਹਾਈਆਂ ਦੇ ਰਹੇ ਨੇ। ਇਹ ਇਹਨਾਂ ਗੱਲਾਂ ਦੇ ਉੱਤੇ ਮੈਂ ਵਿਚਾਰ ਕਰਦਾ ਕਿ ਪਾਣੀ ਦੀ ਸਮੱਸਿਆ ਦੇ ਬਾਰੇ ਜਾਂ ਪਾਣੀ ਦੇਣ ਬਾਰੇ ਇਹ ਅੱਜ ਹੀ ਪਤਾ ਲੱਗਾ ਹੈ ਇੱਕ ਦੋ ਦਿਨਾਂ 'ਚ, ਪਹਿਲਾਂ ਕੋਈ ਪਤਾ ਨਹੀਂ। ਸਰਕਾਰਾਂ ਸਭ ਜਾਣਦੀਆਂ ਨੇ, ਸਰਕਾਰਾਂ ਨੂੰ ਸਭ ਪਤਾ ਹੁੰਦਾ ਹੈ, ਭਾਵੇਂ ਕੋਈ ਵੀ ਗੱਲ ਚੱਲਦੀ ਆ ਤੇ ਜਿਹੜੀਆਂ ਸੈਂਟਰ ਗੌਰਮੈਂਟ ਦੇ ਨਾਲ ਸਟੇਟਾਂ ਦੀ ਜਿਹੜੀ ਗੱਲਬਾਤ ਚੱਲਦੀ ਆ, ਉੱਥੋਂ ਦੇ ਅਧਿਕਾਰੀਆਂ ਨੂੰ ਵੀ ਸਾਰਾ ਪਤਾ ਹੁੰਦਾ ਹੈ ਤੇ ਸਟੇਟਾਂ ਦੇ ਅਧਿਕਾਰੀਆਂ ਨੂੰ ਵੀ ਹਰ ਇੱਕ ਗੱਲ ਦਾ ਪਤਾ ਹੁੰਦਾ ਹੈ ਤੇ ਉਹਦੇ ਉੱਤੇ ਇਹ ਵਿਚਾਰ ਵਟਾਂਦਰਾ ਦਿੱਤਾ ਜਾਂਦਾ ਹੈ ਕਿ ਫਲਾਣੇ ਅਧਿਕਾਰੀ ਜਿਹੜੇ ਉਹ ਬਦਲ ਦਿੱਤੇ ਗਏ, ਅਧਿਕਾਰੀਆਂ ਦੀ ਛਾਂਟੀ ਕਰ ਦਿੱਤੀ ਗਈ ਜੀ, ਉੱਥੇ ਉਹ ਲਾ ਦਿੱਤੇ ਗਏ। ਅਸਲ ਵਿੱਚ ਇਸ ਤਰ੍ਹਾਂ ਦਾ ਸਮਾਂ ਆ ਗਿਆ ਕਿ ਜਦੋਂ ਪਿੱਛੇ ਪਾਣੀਆਂ ਦੀ ਵੰਡ ਦੀ ਗੱਲ ਚੱਲਦੀ ਸੀ ਤੇ ਬੱਲੇ ਬੱਲੇ ਕਰਨ ਦੇ ਲਈ ਭਾਸ਼ਣ ਜਿਹੜੇ ਉਹ ਬਹੁਤ ਜ਼ਰੂਰੀ ਹੁੰਦੇ ਸੀ। ਉਹਨਾਂ ਭਾਸ਼ਣਾਂ ਦੇ ਆਧਾਰ ਤੇ ਵੀ ਇਸ ਸਮੇਂ ਦੇ ਵਿੱਚ ਭਾਸ਼ਣਾਂ ਦੀ ਗੱਲ ਚੱਲ ਰਹੀ ਆ, ਧਰਨਿਆਂ ਦੀ ਗੱਲ ਚੱਲ ਰਹੀ ਆ, ਵਿਖਾਵਿਆਂ ਦੀ ਗੱਲ ਚੱਲ ਰਹੀ ਆ। ਠੀਕ ਆ, ਉੱਤੋਂ ਪਾਕਿਸਤਾਨ ਦੇ ਨਾਲ ਜੰਗ ਦਾ ਖਤਰਾ ਮੰਡਰਾ ਰਿਹਾ ਹੈ ਤੇ ਅੰਦਰੂਨੀ ਭਾਖੜਾ ਦੇ ਉੱਤੇ ਸੈਂਟਰ ਵੱਲੋਂ ਪਾਣੀ ਦੇ ਦੇਣਾ ਪੰਜਾਬ ਦਾ ਹਰਿਆਣੇ ਨੂੰ, ਤੇ ਉਹ ਵੀ ਖਤਰਾ ਮੰਡਰਾ ਰਿਹਾ ਹੈ। ਹੁਣ ਗੱਲ ਕਰਾਂਗੇ ਕਿ ਪਾਣੀਆਂ ਦੇ ਮਸਲੇ ਦੇ ਉੱਤੇ ਜੋ ਕਹਿੰਦੇ ਜਦੋਂ ਕੁਦਰਤ ਦੇ ਦਿੱਤੇ ਹੋਏ ਸਰੋਤ ਦੇ ਨਾਲ ਖਿਲਵਾੜ ਕੀਤਾ ਜਾਵੇ, ਇਹ ਠੀਕ ਹੈ ਕਿ ਸੈਂਟਰ ਗੌਰਮੈਂਟ ਦੀ ਤਾਕਤ ਹੈਗੀ ਆ ਕਿ ਉਹ ਆਪਣੇ ਹੁਕਮਾਂ ਦੇ ਨਾਲ ਚੱਲਣਗੇ, ਪਰ ਕੁਦਰਤ ਦਾ ਹੁਕਮ ਵੀ ਚੱਲਣ ਦੇ ਯੋਗ ਜਿਹੜਾ ਉਹ ਸੰਭਾਵਨਾ ਬਣ ਜਾਂਦੀ। ਕਹਿੰਦੇ ਕਿ ਜਦੋਂ ਅੱਤ ਦਾ ਜਿਹੜਾ ਹੁੰਦਾ ਉਹ ਰੱਬ ਵੈਰੀ ਹੁੰਦਾ। ਯਾਰ ਇਸ ਗੱਲ ਦੇ ਉੱਤੇ ਮੈਂ ਗੱਲ ਕਰਦਾ ਹਾਂ ਕਿ ਜਦੋਂ ਪੰਜਾਬ ਦੇ ਪਾਣੀਆਂ ਦੀ ਧੱਕੇ ਦੀ ਗੱਲ ਹੁੰਦੀ ਆ, ਖੋਹ ਕੇ ਜਿਹੜੇ ਸੋਰਸ ਪਾਣੀ ਦੇ ਉਹ ਦੂਸਰੀਆਂ ਸਟੇਟਾਂ ਨੂੰ ਦਿੱਤੇ ਜਾਂਦੇ ਆ ਤੇ ਫਿਰ ਉਹ ਪਰਮਾਤਮਾ ਦੇ ਹੱਥ ਜਿਹੜੀ ਉਹ ਨਿਆਂ ਦੀ ਗੱਲ ਆ ਜਾਂਦੀ ਆ।
ਤੋ ਪਰਲੋ ਕਿਸੇ ਵੀ ਤਰ੍ਹਾਂ ਦੀ ਆਵੇ, ਚਾਹੇ ਉਹ ਤੂਫਾਨਾਂ ਰਾਹੀਂ ਆਏ, ਚਾਹੇ ਉਹ ਹੜ੍ਹਾਂ ਰਾਹੀਂ ਆਏ, ਮਾਰ ਪੰਜਾਬ ਨੂੰ ਪੈਂਦੀ ਆ ਤੇ ਪਾਣੀ ਪੰਜਾਬ ਦੇ ਹੋ ਜਾਂਦੇ ਆ। ਬਾਕੀ ਜਦੋਂ ਇਸ ਤਰ੍ਹਾਂ ਦੇ ਖਿਲਵਾੜ ਹੋਣਗੇ ਤੇ ਕਹਿੰਦੇ ਨੇ ਕੁਦਰਤ ਜਿਹੜੀ ਆ ਉਹ ਧਰਤੀ ਫਾੜ ਕੇ ਵੀ ਸਮੁੰਦਰ ਪੈਦਾ ਕਰ ਦਿੰਦੀ ਹੈ। ਸੋ ਮੈਂ ਇਹ ਬੇਨਤੀ ਕਰਦਾ ਹਾਂ ਕਿ ਪ੍ਰਧਾਨ ਮੰਤਰੀ ਮੋਦੀ ਜੀ, ਜੋ ਸਾਡੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਹਨ, ਅਗਰ ਤੁਹਾਡੇ ਵਿੱਚ ਇਸ ਗੱਲ ਦੀ ਸੋਚ ਹੈਗੀ ਆ ਕਿ ਕੋਈ ਵਿਤਕਰੇਬਾਜ਼ੀ ਨਹੀਂ, ਵਾਕਿਆ ਹੀ ਤੁਸੀਂ ਹਰ ਸਟੇਟ ਦਾ ਜਿਹੜਾ ਉਹ ਹੱਕ ਰੱਖਣਾ ਚਾਹੁੰਦੇ ਹੋ, ਬਰਾਬਰਤਾ ਰੱਖਣਾ ਚਾਹੁੰਦੇ ਹੋ, ਤਾਂ ਫਿਰ ਇਹਦੇ ਤੇ ਇਨਸਾਫ ਦੀ ਗੱਲ ਤੇ ਜ਼ਰੂਰ ਕਰਨੀ ਚਾਹੀਦੀ ਆ। ਤਾਂ ਇਹਦੇ ਉੱਤੇ ਗੱਲ ਕਰ ਲਈਏ, ਅੱਜ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਰੌਲਾ ਪਾਉਂਦੀ ਪਈ ਆ, ਧਰਨੇ ਲੀਡਰਾਂ ਦੇ ਘਰਾਂ ਅਗਾੜੀ ਉਹਨਾਂ ਦੇ ਮੰਤਰੀ ਜਿਸ ਤਰ੍ਹਾਂ ਲਾਉਂਦੇ ਪਏ ਨੇ। ਇਹ ਆਵਾਜ਼ ਉਠਾਉਣ ਦੇ ਤਰੀਕੇ ਨਹੀਂ, ਲੋਕਾਂ ਨੂੰ ਉਹਨਾਂ ਮੁੱਦਿਆਂ ਤੋਂ ਦੂਸਰੇ ਪਾਸੇ ਵੱਲ ਲਿਜਾਉਣ ਦੀ ਗੱਲ ਹੈਗੀ। ਜਿਹੜੇ ਅਸਲ ਮੁੱਦੇ ਆ ਉਹਨਾਂ ਤੋਂ ਭਟਕਾਇਆ ਜਾ ਰਿਹਾ। ਇਸ ਵਕਤ ਪਾਣੀ ਦਾ ਮੁੱਦਾ ਜਿਹੜਾ ਉਹ ਚੱਲ ਰਿਹਾ, ਤਾਂ ਕਿ ਇਹ ਠੀਕ ਹੈ, ਜਿਹੜੀਆਂ ਗੱਲਾਂ ਕਰਨੀਆਂ ਉਹ ਕਾਨੂੰਨੀ ਤੌਰ ਦੇ ਉੱਤੇ ਆਪ ਜੀ ਨੂੰ ਜੋ ਲਿਖਾ ਪੜ੍ਹੀਆਂ ਕਰਨੀਆਂ ਉਹ ਕਰੋ। ਆਪ ਜੀ ਦੇ ਅਫਸਰ ਵੀ ਹੈਗੇ ਆ, ਜਿਹੜੀਆਂ ਤੁਸੀਂ ਆਪਣੀਆਂ ਸੈਂਟਰ ਦੇ ਨਾਲ ਤੁਹਾਡੀ ਬਹਿ ਕੇ ਗੱਲ ਕਰਨ ਵਾਲੀ ਉਹ ਵੀ ਗੱਲ ਕੀਤੀ ਜਾਵੇ। ਤੇ ਹੁਣ ਆਹ ਪਾਣੀਆਂ ਦੇ ਮਸਲੇ ਦੇ ਉੱਤੇ ਲੋਕਾਂ ਦਾ ਘਾਣ ਨਾ ਕਰਾਇਆ ਜਾਵੇ, ਕਿਉਂਕਿ ਜਦੋਂ ਇਹੋ ਜਿਹੇ ਅੰਦੋਲਨ ਚੱਲਦੇ ਆ ਤਾਂ ਉਹਦੇ ਵਿੱਚ ਇਹਨਾਂ ਲੀਡਰਾਂ ਦਾ ਕੁਛ ਨਹੀਂ ਜਾਂਦਾ, ਇਹਨਾਂ ਸਰਕਾਰਾਂ ਦਾ ਕੁਛ ਨਹੀਂ ਜਾਂਦਾ। ਆਮ ਲੋਕਾਂ ਦੀ ਜਿਹੜੀ ਉਹ ਮਾਰ ਪੈਂਦੀ ਆ, ਉਹ ਮਸਲਾ ਕੋਈ ਵੀ ਹੋਵੇ, ਡਾਂਗਾਂ ਖਾਣ ਨੂੰ ਆਮ ਲੋਕ ਤੇ ਗੱਦੀ ਤੇ ਬਹਿਣ ਨੂੰ ਮੰਤਰੀ ਸ਼ੰਤਰੀ ਤੇ ਗੱਡੀਆਂ ਚਲਾਉਣ ਨੂੰ ਇਹ ਤੇ ਬਿਆਨਬਾਜ਼ੀ ਤੀਰਾਂ ਵਿੱਚ ਚਲਾਉਣ ਨੂੰ ਇਹਨਾਂ ਨੂੰ ਸਮਾਂ ਮਿਲ ਜਾਂਦਾ। ਮੈਂ ਇਸ ਕਰਕੇ ਬੇਨਤੀ ਕਰਦਾ ਹਾਂ ਪੰਜਾਬ ਦੀ ਜਨਤਾ ਨੂੰ ਵੀ ਕਿ ਮੇਰੇ ਵੀਰੋ ਦੋਸਤੋ, ਪੰਜਾਬ ਦੀ ਗੱਲ ਹਰ ਇੱਕ ਦਾ ਫਰਜ਼ ਬਣਦਾ ਹੈ ਆਵਾਜ਼ ਨੂੰ ਉਠਾਇਆ ਜਾਵੇ, ਪਰ ਆਵਾਜ਼ ਨੂੰ ਕਿਸੇ ਆਧਾਰ ਦੇ ਉੱਤੇ ਉਠਾਇਆ ਜਾਣਾ ਚਾਹੀਦਾ। ਹਰ ਬੰਦੇ ਨੂੰ ਇਸ ਦੇ ਉੱਤੇ ਆਪਣਾ ਆਪਣਾ ਪੱਖ ਦੇਣਾ ਚਾਹੀਦਾ।
ਬਗੈਰ ਕਿਸੇ ਧਰਨਿਆਂ ਤੋਂ, ਬਗੈਰ ਕਿਸੇ ਵਿਖਾਵਿਆਂ ਤੋਂ। ਆਹ ਨੈੱਟ ਕਾਹਦੇ ਲਈ ਚੱਲੇ ਨੇ? ਇਹ ਧਰਨਿਆਂ ਤੋਂ, ਇਹ ਉੱਪਰ ਦੀ ਗੱਲ ਆ। ਨਹੇਰੀਆਂ ਲਿਆ ਦਿਓ, ਆਵਾਜ਼ ਉਠਾ ਦਿਓ ਆਪਣੀ ਨੈੱਟ ਦੇ ਉੱਤੇ ਕਿ ਸਾਡੇ ਜਿਹੜਾ ਪੰਜਾਬ ਦਾ ਹੱਕ ਜਿਹੜਾ ਵਿਤਕਰਾ ਕਰ ਰਹੇ ਜੇ ਮੋਦੀ ਸਾਹਿਬ, ਇਸ ਨੂੰ ਫੈਸਲੇ ਨੂੰ ਵਾਪਸ ਲਿਆ ਜਾਵੇ। ਤੇ ਜੇਕਰ ਇਹਦੇ ਉੱਤੇ ਤੁਹਾਡੀ ਕੋਈ ਗੱਲ ਨਹੀਂ ਸੁਣਦੀ ਤੇ ਫਿਰ ਸਾਡੇ ਧਰਨਿਆਂ ਦਾ ਹੱਕ ਵੀ ਬਣਦਾ, ਸਾਡੀ ਆਵਾਜ਼ ਉਠਾਉਣ ਦਾ ਹੱਕ ਵੀ ਬਣਦਾ। ਫਿਰ ਅਸੀਂ ਉਹਨਾਂ ਮੰਤਰੀਆਂ ਦੇ ਜਿਹੜੇ ਆ, ਜਿਹੜੇ ਭਾਜਪਾ ਦੇ ਲੀਡਰਾਂ ਦੇ ਘਰਾਂ ਦੇ ਦਫ਼ਤਰ ਘੇਰਦੇ ਜੇ, ਉਹ ਫਿਰ ਆਮ ਲੋਕਾਂ ਦੀ ਤੇ ਸਰਕਾਰ ਦੀ ਕੀ ਕਾਰਗੁਜ਼ਾਰੀ ਹੋ ਸਕਦੀ ਉਹਦੇ ਵਿੱਚ? ਕਿਉਂਕਿ ਮੁੜ ਕੇ ਇਹੀ ਸਰਕਾਰਾਂ ਜਿਹੜੀਆਂ ਉਹ ਫਿਰ ਪੱਲਾ ਝਾੜਦੀਆਂ। ਸੋ ਇਸ ਗੱਲਬਾਤ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰੋ, ਸਾਰਿਆਂ ਤੱਕ ਪਹੁੰਚਾ ਦਿਓ ਤਾਂ ਕਿ ਮਸਲਾ ਹੱਲ ਹੋਣਾ ਚਾਹੀਦਾ ਆ। ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਹੋਣਾ ਚਾਹੀਦਾ, ਪੰਜਾਬ ਦਾ ਹੱਕ ਜਿਹੜਾ ਪਾਣੀਆਂ ਦਾ ਉਹ ਬਰਕਰਾਰ ਰਹਿਣਾ ਚਾਹੀਦਾ ਹੈ। ਇਸ ਦੀ ਅਸੀਂ ਗੱਲ ਕਰਦੇ ਹਾਂ, ਇਹਦੇ ਉੱਤੇ ਇਹ ਮਸਲਾ ਸਾਰਾ ਜਿਹੜਾ ਉਹ ਹੱਲ ਹੋਣਾ ਚਾਹੀਦਾ ਹੈ। ਤਾਂ ਇਸ ਫੈਸਲੇ ਨੂੰ ਜਿਹੜਾ ਖੱਟੜ ਸਾਹਿਬ ਜੀ, ਮੰਤਰੀ ਸਾਹਿਬ ਸੈਂਟਰ ਦੇ ਗੌਰਮੈਂਟ ਦੇ ਮੰਤਰੀ ਨੇ ਹਰਿਆਣੇ ਦੇ, ਉਹ ਪੱਖ ਵਿੱਚ ਲੈ ਰਹੇ ਨੇ, ਭਾਵੇਂ ਉਹ ਹਰਿਆਣਵੀ ਨੇ, ਪਰ ਫੇਰ ਵੀ ਤੁਸੀਂ ਸੈਂਟਰ ਦੇ ਮੰਤਰੀ ਹੋ, ਆਪਣਾ ਪੱਖ ਜਿਹੜਾ ਉਹ ਰੱਖਦੇ ਹੋਏ ਚਲੋ, ਵਿਤਕਰੇਬਾਜ਼ੀ ਦੇ ਨਾਲ ਨਾ ਚੱਲੋ, ਪੰਜਾਬ ਨੂੰ ਅਣਗੌਲਿਆ ਨਾ ਕਰੋ, ਪੰਜਾਬ ਦੇ ਹੱਕਾਂ ਦੀ ਜਿਹੜੀ ਬਣਦੀ ਕੀਮਤ ਆ ਉਹ ਅਦਾ ਕਰੋ। ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਦੋਸਤੋ।
ਹੌਲੀ ਹੌਲੀ।